ਧੰਨ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਪਰਮ ਸਨਮਾਨ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਮੂਹ ਸੰਗਤ ਸਰਬਤ ਮਾਈ ਭਾਈ, ਆਪ ਜੀ ਵਡਭਾਗੀ ਹੋ, ਧੰਨਤਾ ਦੇ ਯੋਗ ਹੋ, ਜੋ ਕਿ ਆਲਸ ਨੂੰ ਨੀਂਦ ਨੂੰ ਤਿਆਗ ਕਰਕੇ ਗੁਰੂ ਚਰਨਾਂ 'ਚ ਗੁਰੂ ਦਰਬਾਰ ਦੇ ਅੰਦਰ ਪਹੁੰਚ ਕਰਕੇ ਹਾਜ਼ਰੀਆਂ ਲਵਾ ਰਹੇ ਹੋ। ਸੋ ਆਓ ਸਤਸੰਗੀ ਜਨੋ, ਚੱਲ ਰਹੀ ਲੜੀਵਾਰ ਬਾਬਾ ਕਬੀਰ ਸਾਹਿਬ ਜੀ ਦੀ ਬਾਣੀ ਸ਼ਲੋਕਾਂ ਦੀ ਵਿਚਾਰ ਆਪਾਂ ਰੋਜ਼ਾਨਾ ਸੰਗਤ ਰੂਪ ਹੋ ਕੇ ਵਿਚਾਰ ਕਰਦੇ ਹਾਂ। ਕੱਲ੍ਹ ਆਪਾਂ ਨੇ ਸਰਵਣ ਕੀਤਾ ਸੀਗਾ ਬਾਬਾ ਕਬੀਰ ਸਾਹਿਬ ਜੀ ਆਪਣੇ ਸ਼ਲੋਕਾਂ ਦੇ ਰਾਹੀਂ ਆਪਣੀ ਬਾਣੀ ਦੇ ਰਾਹੀਂ ਸਮਝਾ ਰਹੇ ਸਨ ਕਿ ਕੁਝ ਮਨੁੱਖ ਇਸ ਬਿਰਤੀ ਦੇ ਬੰਦੇ ਹੁੰਦੇ ਨੇ ਕਿ ਜਿੰਨਾ ਮਰਜ਼ੀ ਉਹਨਾਂ ਦਾ ਭਲਾ, ਜਿੰਨਾ ਮਰਜ਼ੀ ਉਹਨਾਂ ਦਾ ਤੁਸੀਂ ਚੰਗਾ ਸੋਚ ਲਓ, ਪਰ ਉਹਨਾਂ ਨੇ ਤੁਹਾਡੇ ਔਗਣ, ਤੁਹਾਡੀ ਕਮੀ, ਤੁਹਾਡੀ ਘਾਟ ਵੱਲ ਤੱਕਣਾ ਹੀ ਤੱਕਣਾ। ਨੰਬਰ 2, ਜਿਹੜਾ ਬੰਦਾ ਪਾਪੀ ਹੈ, ਭਾਵ ਜਿਹੜਾ ਬੰਦਾ ਝੂਠ ਬੋਲਦਾ ਹੈ, ਝੂਠੇ ਬੰਦੇ ਨੂੰ ਕਦੇ ਵੀ ਰੱਬ ਦੀ ਭਗਤੀ, ਪਰਮੇਸ਼ਰ ਦਾ ਨਾਮ, ਜਾਂ ਇਉਂ ਕਹਿ ਲਈਏ ਵੀ ਉਹਨੂੰ ਚੰਗਾ ਗਿਆਨ ਹੈ ਜਿਹੜਾ ਕਦੇ ਵੀ ਚੰਗਾ ਨਹੀਂ ਲੱਗਦਾ। ਝੂਠੇ ਬੰਦੇ ਨੂੰ ਜਿੰਨਾ ਮਰਜ਼ੀ ਤੁਸੀਂ ਗਿਆਨ ਦੇਈ ਜਾਓ, ਸਮਝਾਈ ਜਾਓ ਵੀ ਭਾਈ ਝੂਠ ਨਹੀਂ ਬੋਲੀਦਾ, ਬਹੁਤੇ ਗੱਪ ਨਹੀਂ ਮਾਰੀਦੇ, ਸੱਚ ਬੋਲੀਦਾ, ਵੀ ਝੂਠੇ ਬੰਦੇ ਤੇ ਕੋਈ ਇਤਬਾਰ ਨਹੀਂ ਕਰਦਾ, ਕੋਈ ਯਕੀਨ ਨਹੀਂ ਕਰਦਾ। ਜਿੰਨਾ ਮਰਜ਼ੀ ਉਹਨੂੰ ਗਿਆਨ ਦੇਈ ਜਾਓ, ਉਹਦਾ ਤੁਹਾਡਾ ਦਿੱਤਾ ਹੋਇਆ ਗਿਆਨ ਜਾਂ ਤੁਹਾਡੇ ਦਿੱਤੇ ਹੋਏ ਗਿਆਨ ਤੇ ਉਹਦਾ ਕੋਈ ਅਸਰ ਨਹੀਂ ਹੈ, ਕਿਉਂਕਿ ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਹੁਣ ਝੂਠੇ ਬੰਦੇ ਨੂੰ ਝੂਠ ਚੰਗਾ ਲੱਗਦਾ, ਕਿਉਂਕਿ ਠੱਗੀਆਂ ਮਾਰਦਾ ਹੈ, ਕਿਸੇ ਦੇ ਨਾਲ ਧੋਖਾ ਕਰਦਾ ਹੈ, ਕਪਟ ਕਰਦਾ ਹੈ, ਉਹਨੂੰ ਆਪਦਾ ਕੰਮ ਚੰਗਾ ਲੱਗਦਾ ਹੈ, ਆਪਣੇ ਕੰਮ ਦੇ ਵਿੱਚ ਬੜਾ ਹੀ ਆਪਣੇ ਆਪ ਨੂੰ ਮਹਾਨ ਦੱਸਦਾ ਵੀ ਮੇਰੇ ਵਰਗਾ ਚਲਾਕ ਕੋਈ ਨਹੀਂ ਹੈ। ਪਰ ਗੁਰੂ ਬਾਬਾ ਜੀ ਬਾਣੀ ਦੇ ਵਿੱਚ ਜ਼ਿਕਰ ਕਰਦੇ ਨੇ, ਬਹੁ ਪ੍ਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿ ਲੀਜੈ। ਭਗਤ ਜੀ ਕਹਿੰਦੇ ਯਾਦ ਰੱਖੀ, ਤੂੰ ਜਿੰਨੇ ਮਰਜ਼ੀ ਕਪਟ ਕਰ ਲੈ, ਜਿੰਨੇ ਮਰਜ਼ੀ ਧੋਖੇ ਕਰ ਲੈ, ਝੂਠ ਬੋਲ ਲੈ, ਇੱਕ ਨਾ ਇੱਕ ਦਿਨ ਤੈਨੂੰ ਲੇਖਾ ਦੇਣਾ ਪਏਗਾ। ਕਿਸੇ ਦੇ ਨਾਲ ਮਾਰੀ ਹੋਈ ਠੱਗੀ, ਕਿਸੇ ਦੇ ਨਾਲ ਕੀਤਾ ਹੋਇਆ ਧੋਖਾ, ਇਹ ਕੀਤਾ ਹੋਇਆ ਕਰਮ, ਇਹ ਬੀਜਿਆ ਹੋਇਆ ਬੀ ਇੱਕ ਦਿਨ ਤੈਨੂੰ ਵੱਢਣਾ ਪੈਣਾ ਹੈ। ਅਗਲੇ ਸ਼ਬਦ ਦੇ ਵਿੱਚ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਮੱਖੀ ਚੰਦਨ ਪਰਹਰੈ ਜਹ ਬਗੰਧ ਤੈ ਜਾਏ। ਕੱਲ੍ਹ ਆਪਾਂ ਗੱਲ ਕਰਦੇ ਸਾਂ, ਮੱਖੀ ਆ ਨਾ ਜਿਹੜੀ, ਉਹ ਉੱਥੇ ਆ ਕੇ ਬਹਿੰਦੀ ਹੈ ਜਿੱਥੇ ਜ਼ਖਮ ਹੋਏਗਾ। ਜਿੰਨਾ ਤੁਸੀਂ ਮਰਜ਼ੀ ਸਰੀਰ ਤੇ ਸੁਗੰਧੀ, ਕੋਈ ਅਤਰ, ਕੋਈ ਸੈਂਟ ਵਗੈਰਾ ਤਨ ਤੇ ਲਾ ਲਓ, ਪਰ ਮੱਖੀ ਦਾ ਸੁਭਾਅ ਹੈ, ਉਹਨੇ ਸਾਰੀਆਂ ਖੁਸ਼ਬੂਆਂ ਛੱਡ ਕੇ ਤੁਹਾਡੇ ਜ਼ਖਮ ਤੇ ਆ ਕੇ ਬਹਿਣਾ ਹੈ, ਕਿਉਂਕਿ ਉਹਦੀ ਬਿਰਤੀ ਹੈ, ਉਹਦਾ ਸੁਭਾਅ ਹੈ, ਉਹਨੂੰ ਸੁਗੰਧੀ ਨਹੀਂ ਚੰਗੀ ਲੱਗਦੀ। ਨਾ ਮੱਖੀ ਕਿਸੇ ਫੁੱਲ ਤੇ ਬਹਿੰਦੀ ਹੈ, ਨਾ ਕਿਸੇ ਬਾਗ ਦੇ ਵਿੱਚ ਬਹਿੰਦੀ ਹੈ, ਨਾ ਹੀ ਖੁਸ਼ਬੂਦਾਰ ਚੀਜ਼ ਤੇ ਬਹਿੰਦੀ ਹੈ, ਬੈਠੇਗੀ ਜ਼ਖਮ ਤੇ। ਕੱਲੀ ਮੱਖੀ ਦੀ ਬਾਤ ਨਹੀਂ ਹੈ, ਕਾਂ ਬਿਰਤੀ ਵੀ ਹੈ ਸਾਡੇ ਅੰਦਰ। ਕਾਂ ਨਾ ਤਾਂ ਬਾਗਾਂ ਦੇ ਵਿੱਚ ਬਹਿੰਦਾ ਹੈ ਤੇ ਨਾ ਹੀ ਗੁਰਮੁਖ ਪਿਆਰਿਓ ਕਿਸੇ ਸੁਗੰਧੀ ਵਾਲੀ ਜਗ੍ਹਾ ਤੇ ਬਹਿੰਦਾ। ਬਹਿੰਦਾ ਕਿੱਥੇ ਹੈ? ਜਿੱਥੇ ਕਰੰਗ ਹੈ, ਜਿੱਥੇ ਮਾਸ ਹੈ।
ਬਗਲਾ ਬਹਿੰਦਾ ਕਿੱਥੇ ਆਇਆ? ਜਿੱਥੇ ਗੁਰਮੁਖ ਪਿਆਰਿਓ ਛੱਪੜ ਹੈ, ਮੱਛੀਆਂ ਨੇ, ਕੀੜੇ ਨੇ, ਮਕੌੜੇ ਨੇ, ਉੱਥੇ ਜਾ ਕੇ ਬੈਠੇਗਾ, ਕਿਉਂਕਿ ਉਹਦੀ ਬਿਰਤੀ ਹੈ ਇੱਦਾਂ ਦੀ, ਉਹਨੇ ਬਹਿਣੀ ਉੱਥੇ ਜਾ ਕੇ ਹੈ। ਇਸੇ ਤਰ੍ਹਾਂ ਭਗਤ ਜੀ ਕਹਿੰਦੇ ਮਨੁੱਖ ਹੈ, ਮਨੁੱਖ ਦੀ ਬਿਰਤੀ ਹੈ। ਮਨੁੱਖ ਬੰਦੇ ਦੇ ਅੰਦਰ ਗੁਣਾਂ ਨੂੰ ਛੱਡ ਕੇ ਔਗਣ ਬੰਦੇ ਦੇ ਵਿੱਚੋਂ ਲੱਭਦਾ ਹੈ, ਇਹਦੇ ਅੰਦਰ ਕਮੀ ਕੀ ਹੈ, ਇਹਦੇ ਅੰਦਰ ਘਾਟ ਕੀ ਹੈ, ਮੈਨੂੰ ਪਤਾ ਲੱਗੇ ਤਾਂ ਫਿਰ ਮੈਂ ਚਾਰ ਬੰਦਿਆਂ ਦੇ ਵਿੱਚ ਇਹਦਾ ਬੋਲੋ ਜ਼ਿਕਰ ਕਰਾਂ। ਕਮੀ ਲੱਭਦਾ ਨਾ, ਘਾਟਾਂ ਲੱਭਦਾ। ਗੁਰੂ ਬਾਬਾ ਜੀ ਕਹਿੰਦੇ ਇਹ ਬਹੁਤ ਸਾਰੀ ਪੰਡ ਜਿਹੜੀ ਭਾਰੀ ਹੈ ਨਾ, ਯਾਦ ਰੱਖੀ, ਇਹ ਚੁੱਕ ਕੇ ਤੇਥੋਂ ਤੁਰਿਆ ਨਹੀਂ ਜਾਣਾ। ਗੁਣਾ ਗਵਾਈ ਗੰਠੜੀ, ਅਵਗੁਣ ਚੱਲੀ ਬੰਨ, ਔਖਾ ਹੋ ਜਾਏਗਾ। ਜਿਹੇ ਮਾਰਗ ਜਿਹੇ ਜਾਤ ਅਕੇਲਾ, ਜਿੱਥੇ ਤੈਨੂੰ ਕੱਲਿਆਂ ਤੁਰਨਾ ਪੈਣਾ, ਨਾ ਭੈਣ ਨਾ ਭਰਾ ਨਾ ਦੋਸਤ ਨਾ ਮਿੱਤਰ, ਉੱਥੇ ਫਿਰ ਇਹ ਪੰਡ ਦਾ ਬੋਝ ਹੈ ਜਿਹੜਾ ਘਟਾਉਣ ਵਾਲਾ ਵਡਾਉਣ ਵਾਲਾ ਕੋਈ ਤੈਨੂੰ ਮਿਲਦਾ ਨਹੀਂ ਹੈ। ਬਿਰਤੀ ਹੈ, ਕਿਸੇ ਦੀ ਬ੍ਰਹਮ ਬਿਰਤੀ ਹੈ, ਕੋਈ ਕਿਸ ਨਿਗਾਹ ਦੇ ਨਾਲ ਵੇਖਦਾ ਹੈ, ਕੋਈ ਕਿਹੜੀ ਬਿਰਤੀ ਦੇ ਨਾਲ ਵੇਖਦਾ। ਬਿਰਤੀ ਆਪੋ ਆਪਣੀ ਹੈ। ਚੋਰ ਦੀ ਬਿਰਤੀ ਵੱਖਰੀ ਹੈ, ਠੱਗ ਦੀ ਬਿਰਤੀ ਵੱਖਰੀ ਹੈ, ਤੇ ਯਾਦ ਰਹੇ ਸਾਧ ਦੀ ਬਿਰਤੀ ਵੱਖਰੀ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਮੱਖੀ ਫਿਰ ਚੰਦਨ ਨੂੰ ਛੱਡ ਕੇ ਬਹਿੰਦੀ ਕਿੱਥੇ ਹੈ? ਜਹ ਬਗੰਦ ਤਹ ਜਾਏ, ਜਿੱਥੇ ਗੰਦਗੀ ਹੈ, ਜਿੱਥੇ ਗੰਦਗੀ ਦਾ ਢੇਰ ਲੱਗਿਆ ਹੋਇਆ ਹੈ, ਅੰਬਾਰ ਲੱਗਿਆ ਹੋਇਆ ਹੈ, ਉੱਥੇ ਜਾ ਕੇ ਬਹਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਆਪਣੀ ਬਾਣੀ ਦੇ ਵਿੱਚ ਜੋ ਸਾਨੂੰ ਉਪਦੇਸ਼ ਬਖਸ਼ਦੇ ਨੇ, ਬਖਸ਼ਿਸ਼ ਕਰਦੇ ਨੇ ਗੁਰਮੁਖੋ, ਇਹ ਸਾਡੀ ਭਲਾਈ ਵਾਸਤੇ ਹੈ। ਗੁਰੂ ਜੀ ਤੁਲਨਾ ਜਿਹੜੀ ਮੱਖੀ ਦੇ ਨਾਲ, ਕਊਏ ਦੇ ਨਾਲ ਜਾਂ ਬਗਲੇ ਦੇ ਨਾਲ ਕਰਦੇ ਨੇ, ਇਹ ਸਾਡੇ ਅੰਦਰ ਬਿਰਤੀ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਵੀ ਕਿਹਾ, ਕਰਤੂਤ ਪਸ਼ੂ ਕੀ ਮਾਨਸ ਜਾਤ। ਕਹਾਉਂਦਾ ਤੇ ਬੰਦਾ ਨਾ, ਕਹਾਉਂਦਾ ਤੇ ਬੰਦਾ ਹੈ, ਪਰ ਬਿਰਤੀ ਕਿੱਦਾਂ ਦੀ ਹੈ? ਬਿਰਤੀ ਪਸ਼ੂਆਂ ਵਾਲੀ ਹੈ। ਪਸ਼ੂਆਂ ਦਾ ਸੁਭਾਅ ਕਿੱਦਾਂ ਦਾ ਹੈ? ਉਹ ਖਾਂਦੇ ਨੇ, ਪੀਂਦੇ ਨੇ, ਲੇਟਾ ਲਾ ਲੈਂਦੇ ਨੇ, ਪਏ ਰਹਿੰਦੇ ਨੇ। ਪਰ ਗੁਰਬਾਣੀ ਨੇ ਬੰਦੇ ਦੇ ਨਾਲੋਂ ਪਸ਼ੂ ਨੂੰ ਚੰਗਾ ਕਿਹਾ। ਬੰਦੇ ਨਾਲੋਂ ਪਸ਼ੂ ਚੰਗੇ ਨੇ। ਸਾਹਿਬ ਜੀ ਕਹਿੰਦੇ, ਪਸ਼ੂ ਮਿਲੈ ਚੰਗਿਆਈਆਂ ਖੜਖਾਹੇ ਅੰਮ੍ਰਿਤ ਦੇਹ, ਨਾਮ ਬਿਹੂਣੇ ਆਦਮੀ ਧ੍ਰਿਗ ਜੀਵਨ ਕਰਮ ਕਰੇ। ਉਹ ਭਾਈ ਤੇਰੇ ਨਾਲੋਂ ਤੇ ਪਸ਼ੂ ਚੰਗੇ ਨੇ, ਜਿਹੜੇ ਇੱਕ ਮਾਲਕ ਦੇ ਕਿੱਲੇ ਤੇ ਬੱਝੇ ਹੋਏ ਨੇ। ਇੱਕ ਮਾਲਕ ਦੇ ਕਿੱਲੇ ਤੇ ਬੱਝੇ ਹੋਏ ਨੇ। ਜੇ ਪਸ਼ੂ ਛੁੱਟ ਕੇ ਵਗ ਵੀ ਜਾਵੇ ਨਾ, ਫਿਰ ਵੀ ਆਪਣੇ ਮਾਲਕ ਦੇ ਦਰ ਤੇ ਆ ਕੇ ਖਲੋ ਜਾਂਦਾ ਹੈ। ਆਖੋ ਸਤਨਾਮ। ਆਪਣੇ ਮਾਲਕ ਦੇ ਦਰ ਤੇ ਮਾਲਕ ਉਹਨੂੰ ਲੱਭਣ ਤੁਰ ਪੈਂਦਾ ਹੈ ਵੀ ਨਾ ਮੇਰਾ ਹੈ। ਮਾਲਕ ਜੋ ਉਹਨੂੰ ਪਾਉਂਦਾ ਹੈ, ਉਹ ਛਕਦੇ ਨੇ। ਤੇ ਗੁਰੂ ਬਾਬਾ ਜੀ ਕਹਿੰਦੇ ਫਿਰ ਅੰਮ੍ਰਿਤ, ਗੁਰਬਾਣੀ ਦੇ ਅੰਦਰ ਦੁੱਧ ਨੂੰ ਅੰਮ੍ਰਿਤ ਕਿਹਾ ਭੈਣੋ, ਦੁੱਧ ਨੂੰ ਅੰਮ੍ਰਿਤ। ਮਾਫ ਕਰਿਓ, ਅੱਜ ਤੇ ਅੰਮ੍ਰਿਤ ਦੇ ਵਿੱਚ ਵੀ ਅਸੀਂ ਪਾਣੀ ਲਾਗੇ ਮਿਲਾਉਣਾ। ਅੱਜ ਦੇ ਅਸੀਂ ਅੰਮ੍ਰਿਤ ਨੂੰ ਧੰਦਾ ਬਣਾ ਲਿਆ, ਅੰਮ੍ਰਿਤ ਨੂੰ ਅਸੀਂ ਬਿਜ਼ਨਸ ਬਣਾ ਲਿਆ। ਪਸ਼ੂ ਮਿਲੈ ਚੰਗਿਆਈਆਂ ਖੜਖਾਹੇ ਅੰਮ੍ਰਿਤ ਦੇਹ। ਕਹਿੰਦੇ ਉਹ ਭਲਿਆ ਲੋਕਾ, ਤੇਰੇ ਨਾਲੋਂ ਤੇ ਫਿਰ ਪਸ਼ੂ ਚੰਗੇ ਨੇ, ਜਿਹੜੇ ਘਾਹ ਫੂਸ ਖਾ ਕੇ ਇੱਕ ਕਿੱਲੇ ਤੇ ਬੱਝੇ ਰਹਿੰਦੇ ਨੇ ਆਪਣੇ ਮਾਲਕ ਦੇ ਘਰ 'ਚ।
ਫਿਰ ਉਸ ਖਾਧੇ ਦੇ ਬਦਲੇ, ਛਕੇ ਦੇ ਬਦਲੇ ਫਿਰ ਦਿੰਦੇ ਕੀ ਨੇ? ਅੰਮ੍ਰਿਤ ਵਰਗਾ ਦੁੱਧ ਦਿੰਦੇ ਨੇ। ਤੇਰੇ ਨਾਲੋਂ ਤੇ ਕਿਤੇ ਚੰਗੇ ਨੇ ਉਹ, ਪਰ ਤੂੰ ਮਾਲਕ ਦਾ ਹੋ ਕੇ ਮਾਲਕ ਦਾ ਨਹੀਂ ਬਣਿਆ। ਅਸੀਂ ਗੁਰੂ ਵਾਲੇ ਬਣ ਕੇ ਗੁਰੂ ਵਾਲੇ ਨਹੀਂ ਬਣੇ। ਅਸੀਂ ਗੁਰੂ ਵਾਲੇ ਹੋ ਕੇ ਵੀ ਮਾਫ ਕਰਿਓ ਹਜੇ ਨਿਗੁਰੇ ਆ। ਸਰੀਰ ਕਰਕੇ ਭਾਵੇਂ ਅਸੀਂ ਸਿੱਖ ਬਣ ਗਏ, ਭਾਵੇਂ ਅਸੀਂ ਕਕਾਰ ਪਹਿਨ ਲਏ, ਪਰ ਮਾਫ ਕਰਿਓ ਅਸੀਂ ਮਨ ਕਰਕੇ ਗੁਰੂ ਵਾਲੇ ਨਹੀਂ ਬਣੇ। ਮਨ ਕਰਕੇ ਤੇ ਭਾਈ ਲਹਿਣਾ ਹੀ ਬਣਿਆ ਸੀਗਾ ਗੁਰੂ ਦਾ, ਤੇ ਜਿੱਦੇ ਮਨ ਕਰਕੇ ਗੁਰੂ ਦਾ ਬਣ ਗਿਆ ਭਾਈ ਲਹਿਣਾ, ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਚੱਲ ਕੇ ਭਾਈ ਲਹਿਣੇ ਨੂੰ ਲੈਣ ਗਏ। ਘੋੜੀ ਤੇ ਬਹਾ ਕੇ ਆਪਣੇ ਘਰ ਲੈ ਕੇ ਗਏ ਭਾਈ ਲਹਿਣੇ ਨੂੰ। ਜਿਹੜਾ ਮਨ ਕਰਕੇ ਪ੍ਰੇਮ ਦੇ ਵਿੱਚ ਭਿੱਜ ਕੇ ਆਪਣੀ ਮੱਤ, ਆਪਣੀ ਅਕਲ, ਆਪਣੀ ਸਿਆਣਪ, ਆਪਣੀ ਚੌਧਰ ਛੱਡ ਕੇ ਗੁਰੂ ਵੱਲ ਇੱਕ ਕਦਮ ਪੁੱਟਦਾ ਹੈ, ਮੇਰੇ ਸਾਹਿਬ ਜੀ ਕਹਿੰਦੇ ਗੁਰੂ ਉਹਨੂੰ ਅੱਗੋਂ ਵਾਸਤੇ ਲੈਣ ਆਉਂਦਾ ਹੈ। ਪੁੱਛ ਲਿਓ ਕਿਤੇ ਭਾਈ ਗੁਰਦਾਸ ਸਾਹਿਬ ਜੀ ਨੂੰ। ਭਾਈ ਗੁਰਦਾਸ ਜੀ ਕਹਿੰਦੇ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੈ ਹੋਏ ਲੇਤ ਹੈ। ਕਰੋੜਾਂ ਚਰਨ ਗੁਰੂ ਅੱਗੇ ਚੱਲ ਕੇ ਲੈਣ ਵਾਸਤੇ ਜਾਂਦਾ ਸਿੱਖ ਨੂੰ। ਤੇ ਹੁਣ ਆਪਾਂ ਨੂੰ ਥੋੜੀ ਕਲਗੀਆਂ ਵਾਲਾ ਲੈਣ ਵਾਸਤੇ ਆਏਗਾ। ਅਸੀਂ ਤੇ ਝੂਠ ਵੀ ਬੋਲਦੇ ਹਾਂ, ਅਸੀਂ ਤੇ ਛੱਡਦੇ ਕੁਛ ਨਹੀਂ, ਅਸੀਂ ਤੇ ਔਗਣ ਵੀ ਵੇਖਦੇ ਹਾਂ, ਅਸੀਂ ਤੇ ਕੋਈ ਜਗ੍ਹਾ ਛੱਡਦੇ ਹੀ ਨਹੀਂ ਜਿੱਥੇ ਸਿਰ ਨਾ ਝੁਕਾਇਆ ਹੋਵੇ, ਕਿਹਦੀ ਨਾ ਪੂਜਾ ਕੀਤੀ ਹੋਵੇ। ਮੈਂ ਤਾਂ ਬਚਨ ਕਿਹਾ ਵੀ ਅਸੀਂ ਗੁਰੂ ਵਾਲੇ ਹੋ ਕੇ ਵੀ ਹਜੇ ਨਿਗੁਰੇ ਆ। ਭਾਵੇਂ ਪੜ੍ਹਦੇ ਰੋਜ਼ ਆ ਸਗਲ ਦਵਾਰ ਕੋ ਛੱਡ ਕੇ ਗਏ ਤੁਹਾਰ ਦੁਆਰ, ਛੱਡਿਆ ਨਹੀਂ ਹਜੇ, ਹਜੇ ਉਹ ਗੱਲ ਨਹੀਂ ਬਣੀ। ਤੇ ਇਸੇ ਕਰਕੇ ਗੁਰਬਾਣੀ ਸਾਡੇ ਭਿਉਂ ਭਿਉਂ ਛਿੱਤਰ ਲਾ ਰਹੀ ਹੈ, ਰੇ ਜੀ ਨਲੱਜ ਲਾਜ ਤੋਹੇ ਨਾਹੀ। ਸਾਹਿਬ ਜੀ ਕਹਿੰਦੇ ਓਏ ਬੇਸ਼ਰਮਾ, ਤੈਨੂੰ ਸ਼ਰਮ ਨਹੀਂ ਆਉਂਦੀ?
ਤੈਨੂੰ ਸ਼ਰਮ ਨਹੀਂ ਆ ਰਹੀ? ਕਿਉਂ ਬਈ? ਤੂੰ ਆਪਣੇ ਮਾਲਕ ਦਾ ਦਰ, ਆਪਣੇ ਵਾਹਿਗੁਰੂ ਦਾ ਘਰ ਛੱਡ ਕੇ ਤੂੰ ਹੋਰ ਦਰ ਤੇ ਠੂਠਾ ਫੜ ਕੇ ਮੰਗਦਾ ਫਿਰਦਾ ਵੀ ਮੈਨੂੰ ਇੱਥੋਂ ਵੀ ਸੁੱਖ ਮਿਲ ਜੇ, ਇੱਥੋਂ ਵੀ ਮੈਨੂੰ ਆਰਾਮ ਮਿਲ ਜੇ, ਇੱਥੋਂ ਵੀ ਮੈਨੂੰ ਚੜ੍ਹਦੀ ਕਲਾ ਮਿਲ ਜੇ, ਇੱਥੋਂ ਵੀ ਮੈਨੂੰ ਖੈਰ ਪੈ ਜੇ। ਤੈਨੂੰ ਬੇਸ਼ਰਮਾ ਸ਼ਰਮ ਆਉਣੀ ਚਾਹੀਦੀ ਹੈ। ਕਿਉਂ? ਜਾ ਕੋ ਠਾਕੁਰ ਉੱਚਾ ਹੋਈ ਸੋ ਪਰ ਘਰ ਜਾਤ ਨ ਸੋਹੀ। ਜਿਹਦਾ ਮਾਲਕ ਇੰਨਾ ਉੱਚਾ ਤੇ ਸੁੱਚਾ ਹੋਵੇ, ਉਹ ਪਰਾਏ ਘਰ ਪਰਾਏ ਦਰ ਜਾ ਕੇ ਮੰਗਦਾ ਸੋਹਣਾ ਨਹੀਂ ਲੱਗਦਾ। ਆਖੋ ਸਤਨਾਮ। ਜਿਹੜੀ ਪਤੀ ਵਰਤ ਔਰਤ ਆ ਨਾ, ਪਤੀ ਵਰਤ ਔਰਤ, ਉਹ ਗੁਰਮੁਖ ਪਿਆਰਿਓ ਪਰਾਏ ਦੇ ਘਰ ਤੇ ਜਾਣ ਦੀ ਦੂਰ ਦੀ ਗੱਲ ਰਹੀ, ਉਹ ਪਰਾਏ ਬੰਦੇ ਵੱਲ ਵੇਖਦੀ ਵੀ ਨਹੀਂ ਹੈ। ਆਖੋ ਸਤਨਾਮ। ਜਾਣ ਦੀ ਗੱਲ ਤੇ ਦੂਰ ਰਹੀ, ਉਹ ਪਰਾਏ ਬੰਦੇ ਵੱਲ ਵੇਖਦੀ ਨਹੀਂ ਹੈ। ਤੇ ਅਸੀਂ ਤੇ ਪਰਾਏ ਘਰ ਤੱਕ ਚਲੇ ਗਏ, ਦੇਖ ਵੀ ਲਿਆ ਸਾਰਾ ਕੁਝ। ਗੁਰੂ ਬਾਬਾ ਜੀ ਕਹਿੰਦੇ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੇਰਾ ਮਾਲਕ ਬੜਾ ਉੱਚਾ ਸੁੱਚਾ ਹੈ। ਕਿੰਨੇ ਪਾਠ ਕਰ ਲਏ ਭਰਾ ਆਪਾਂ ਸੁਖਮਨੀ ਸਾਹਿਬ ਦੀ ਬਾਣੀ ਦੇ, ਕਿੰਨੀ ਗਿਲ ਪੜ੍ਹ ਲਈ ਸੁਖਮਨੀ ਸਾਹਿਬ ਦੀ ਬਾਣੀ, ਕਿੰਨਾ ਸਮਾਂ ਹੋ ਗਿਆ ਸਾਨੂੰ ਸੁਖਮਨੀ ਸਾਹਿਬ ਦੀ ਬਾਣੀ ਦਾ ਪਾਠ ਕਰਦਿਆਂ, ਸਾਨੂੰ ਸਮਝ ਕਿਉਂ ਨਹੀਂ ਲੱਗੀ? ਤੇ ਗੁਰੂ ਬਾਬਾ ਜੀ ਤੇ ਕਹਿ ਰਹੇ ਨੇ ਗੁਰੂ ਅਰਜਨ ਸਾਹਿਬ, ਪ੍ਰਭ ਕਾ ਸਿਮਰਨ, ਬੋਲੋ ਨਾ, ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਪ੍ਰਭੂ ਦਾ ਸਿਮਰਨ, ਪ੍ਰਭੂ ਦੀ ਬੰਦਗੀ, ਮਾਲਕ ਦਾ ਨਾਮ ਲੈਣਾ, ਇਹ ਬੰਦਗੀ ਸਾਰਿਆਂ ਦੇ ਨਾਲੋਂ ਉੱਚੀ ਤੇ ਸੁੱਚੀ ਹੈ। ਅਤ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਿਛ ਪਾਰਾ ਵਾਰਾ। ਉਹਦਾ ਦਰਬਾਰ ਵੀ ਬਹੁਤ ਵੱਡਾ ਹੈ, ਉਹਦੇ ਦਰਬਾਰ ਵਰਗਾ ਕਿਸੇ ਦਾ ਦਰਬਾਰ ਨਹੀਂ ਹੈ, ਉਹਦੇ ਘਰ ਵਰਗਾ ਕਿਸੇ ਦਾ ਘਰ ਨਹੀਂ ਹੈ। ਇੱਥੇ ਤੇ ਮੁਸਲਮਾਨ ਆ ਜੇ ਉਹਨੂੰ ਵੀ ਗਲ ਦੇ ਨਾਲ ਲਾਉਂਦਾ ਗੁਰੂ, ਹਿੰਦੂ ਆ ਜੇ, ਜੈਨੀ ਆ ਜੇ, ਜੰਗਮ ਆ ਜੇ, ਬੋਧੀ ਆ ਜੇ, ਚੌਹ ਵਰਨਾਂ ਦੇ ਲੋਕ ਆ ਜਾਣ, ਗੁਰੂ ਤੇ ਕਹਿੰਦਾ ਸਰਮ ਪਈ ਨਾਰਾਇਣੈ ਨਾਨਕ ਦਰ ਪਈਆ। ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਵਿਰਦ ਸੁਆਮੀ ਸੰਦਾ। ਭਾਈ ਲਹਿਣਾ ਜੀ ਗੁਰੂ ਨਾਨਕ ਸਾਹਿਬ ਦੀ ਸ਼ਰਨ ਦੇ ਵਿੱਚ ਗਏ, ਚੱਲ ਕੇ ਗੁਰੂ ਅੱਗੇ ਲੈਣ ਵਾਸਤੇ ਆ ਗਿਆ।
ਜਦੋਂ ਅਸੀਂ ਗੁਰੂ ਦੀ ਮਰਯਾਦਾ, ਗੁਰੂ ਦੇ ਹੁਕਮ ਦੇ ਵਿੱਚ, ਗੁਰੂ ਦੀ ਰਜ਼ਾ ਦੇ ਵਿੱਚ ਚੱਲਾਂਗੇ, ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਤੁਹਾਨੂੰ ਗੁਰੂ ਕਲਗੀਆਂ ਵਾਲਾ ਅੱਗੇ ਲੈਣ ਵਾਸਤੇ ਖਲੋਤਾ ਹੋਏਗਾ। ਆਖੋ ਸਤਨਾਮ। ਅੱਗੇ ਖਲੋਤਾ ਹੋਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੇ ਮੇਰਾ ਸਿੱਖ ਕਿਤੇ ਗਲਤੀ ਦੇ ਨਾਲ ਨਰਕ ਕੁੰਡ ਦੇ ਵਿੱਚ ਡਿੱਗ ਪਏ ਨਾ, ਉਹਨੂੰ ਵੀ ਮੈਂ ਕੇਸਾਂ ਤੋਂ ਫੜ ਕੇ ਬਾਹਰ ਕੱਢ ਲਾਂਗਾ। ਭਾਈ ਦਾਨ ਸਿੰਘ ਪੜ੍ਹਿਆ ਹੋਣਾ, ਕਈ ਗੱਲ ਜ਼ਿਕਰ ਕੀਤਾ ਹੈ। ਭਾਈ ਦਾਨ ਸਿੰਘ ਨੇ ਕੇਸ ਤੇ ਰੱਖੇ ਹੋਏ ਨੇ, ਪਰ ਦਾੜਾ ਨਹੀਂ ਰੱਖਿਆ। ਦਾੜਾ ਨਹੀਂ ਰੱਖਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਬੈਠਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਬਰਾੜਾ ਨੂੰ, ਜਦੋਂ ਬਰਾੜਾ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘੋੜੇ ਦੀਆਂ ਲਗਾਮਾਂ ਫੜ ਕੇ ਕਿਹਾ ਸੀ ਵੀ ਇੱਥੇ ਪਹਿਲਾਂ ਤਨਖਾਹ ਰੱਖ, ਅਸੀਂ ਫੇਰ ਅੱਗੇ ਜਾਣ ਦੇਵਾਂਗੇ, ਉਦੋਂ ਦੀ ਗੱਲ ਇਹ ਉਸੇ ਨਗਰ ਦਾ ਰਹਿਣ ਵਾਲਾ ਭਾਈ ਦਾਨ ਸਿੰਘ। ਜਦੋਂ ਤਨਖਾਹਾਂ ਵੰਡੀਆਂ, ਸਭ ਕੁਛ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਭਾਈ ਦਾਨ ਸਿੰਘ ਨੂੰ ਕਹਿੰਦੇ, ਦਾਨ ਸਿਆਂ ਤੂੰ ਇਉਂ ਕਰ, ਦਾੜੇ ਤੇ ਤੈਂ ਰੱਖਿਆ ਹੋਇਆ, ਹੁਣ ਕੇਸ ਵੀ ਰੱਖ ਲੈ, ਕੇਸ ਵੀ ਰੱਖ ਲੈ, ਅੰਮ੍ਰਿਤ ਛਕ ਲੈ, ਸਿੰਘ ਸਜ ਜਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭਾਈ ਦਾਨ ਸਿੰਘ ਕਹਿੰਦਾ, ਸਤਿਗੁਰੂ ਆਹ ਦੇਖੋ ਮੇਰਾ ਦਾੜਾ ਕਿੱਡਾ ਵੱਡਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਮੁਸਕਰਾਏ, ਕਹਿੰਦੇ, ਦਾਨ ਸਿਆਂ ਦਾੜਾ ਤੇ ਮੈਨੂੰ ਦੀਂਦਾ ਤੇਰਾ ਬਹੁਤ ਵੱਡਾ ਹੈ, ਗੱਲ ਮੈਂ ਕੇਸਾਂ ਦੀ ਕੀਤੀ ਹੈ, ਕੇਸ ਰੱਖ, ਖੰਡੇ ਬਾਟੇ ਦੀ ਪੌਲ ਲੈ, ਮੇਰਾ ਬਣ। ਤੇ ਜਿਹੜਾ ਮੇਰਾ ਸਿੱਖ ਕਿਤੇ ਗਲਤੀ ਦੇ ਨਾਲ ਨਰਕ ਕੁੰਡ ਦੇ ਵਿੱਚ ਵੀ ਡਿੱਗ ਪਏ ਨਾ, ਉਹਨੂੰ ਮੈਂ ਕੇਸਾਂ ਤੋਂ ਫੜ ਕੇ ਕੱਢ ਲੈਣਾ। ਇਸੇ ਕਰਕੇ ਤੈਨੂੰ ਕਹਿ ਰਿਹਾ ਵੀ ਤੂੰ ਕੇਸ ਰੱਖ, ਖੰਡੇ ਬਾਟੇ ਦੀ ਪੌਲ ਲੈ। ਭਾਈ ਦਾਨ ਸਿੰਘ ਨੇ ਫਿਰ ਖੰਡੇ ਬਾਟੇ ਦੀ ਪੌਲ ਲਈ, ਗੁਰੂ ਵਾਲਾ ਬਣਿਆ। ਬਖਸ਼ਿਸ਼ਾਂ ਕੀਤੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ, ਦਾਨ ਸਿਆਂ ਤੈਂ ਇਸ ਨਗਰ ਦੀ ਲਾਜ ਰੱਖ ਲਈ, ਇੱਜ਼ਤ ਰੱਖ ਲਈ। ਭੰਮੇ ਬਰਾੜਾ ਨੇ ਤਨਖਾਹਾਂ ਮੰਗੀਆਂ, ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਦਾਨ ਸਿਆਂ ਹੁਣ ਤੂੰ ਵੀ ਮੰਗ ਲੈ, ਤੂੰ ਵੀ ਕਿਤੇ ਪਿੱਛੇ ਨਾ ਰਹਿ ਜੀ। ਤੇ ਭਾਈ ਦਾਨ ਸਿੰਘ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ ਮੈਂ ਮੰਗਾਂ ਕੀ?
ਕੀ ਮੰਗਾਂ? ਦੁੱਧ ਮੰਗਾਂ, ਪੁੱਤ ਮੰਗਾਂ, ਚੜ੍ਹਦੀ ਕਲਾ ਮੰਗਾਂ, ਰਾਜ ਭਾਗ ਮੰਗਾਂ, ਕੀ ਮੰਗਾਂ? ਇਹ ਤੇ ਸਭ ਕੁਛ ਇੱਥੇ ਹੀ ਰਹਿ ਜਾਣਾ ਹੈ ਤੇ ਨਾਲ ਤੇ ਕੁਝ ਨਹੀਂ ਜਾਏਗਾ। ਤੇ ਧੰਨ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਸਤਿਗੁਰੂ ਸੱਚੇ ਪਾਤਸ਼ਾਹ, ਜੇ ਮੇਰੇ ਤੇ ਦਇਆਲ ਹੋਇਓ, ਬਸ ਮੇਰਾ ਜਨਮ ਮਰਨ ਕੱਟ ਦਿਓ। ਆਖੋ ਸਤਨਾਮ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੰਘ ਸਜਿਆ ਭਾਈ ਦਾਨ ਸਿੰਘ, ਕਿਤੇ ਦਰਸ਼ਨ ਕਰਿਓ, ਬੜਾ ਸੋਹਣਾ ਦਰਬਾਰ ਸਾਹਿਬ ਬਣਿਆ। ਰਹੋ ਵਿਚਾਰ। ਭਗਤ ਕਬੀਰ ਸਾਹਿਬ ਜੀ ਕਹਿੰਦੇ ਮੱਖੀ ਦਾ ਸੁਭਾਅ ਕਿੱਦਾਂ ਦਾ ਹੈ, ਮੱਖੀ ਦੀ ਬਿਰਤੀ ਕਿੱਦਾਂ ਦੀ ਹੈ? ਉਹ ਸ਼ਹਿਦ ਤੇ ਨਹੀਂ ਬਹਿੰਦੀ, ਉਹ ਬਾਗਾਂ ਦੇ ਵਿੱਚ ਨਹੀਂ ਬਹਿੰਦੀ, ਉਹ ਫੁੱਲ ਤੇ ਨਹੀਂ ਬਹਿੰਦੀ, ਉਹ ਬੈਠੇਗੀ ਉੱਥੇ ਜਿੱਥੇ ਤੁਹਾਡੇ ਸਰੀਰ ਤੇ ਜ਼ਖਮ ਹੈ। ਜਿੰਨਾ ਮਰਜ਼ੀ ਅਤਰ ਲਾ ਲਿਓ, ਸੈਂਟ ਲਾ ਲਿਓ, ਉਹਨੇ ਉੱਥੇ ਬਹਿਣਾ ਜਿੱਥੇ ਜ਼ਖਮ ਹੋਏਗਾ ਤੁਹਾਡੇ ਸਰੀਰ ਤੇ। ਫਿਰ ਉੱਥੇ ਦੰਦੀ ਵੱਢਣੀ ਹੈ, ਤੁਹਾਨੂੰ ਤਕਲੀਫ ਦੇਣੀ ਹੈ, ਤੁਹਾਨੂੰ ਦੁੱਖ ਦੇਣਾ ਹੈ, ਤੁਹਾਡੇ ਅੱਖਾਂ ਦੇ ਵਿੱਚ ਹੰਝੂ ਲਿਆ ਦੇਣੇ ਨੇ ਉਹਨੇ। ਸਿਆਣੇ ਕਹਿੰਦੇ ਜੇ ਮੱਖੀ ਬਿਸ਼ਟਾ ਕਰ ਜੇ ਜ਼ਖਮ ਤੇ ਕੀੜੇ ਪੈ ਜਾਂਦੇ ਨੇ। ਸੱਚ ਜਾਣਿਓ ਗੁਰੂ ਪਿਆਰ ਵਾਲਿਓ, ਇਹ ਸਾਡੀ ਬਿਰਤੀ ਹੈ, ਇਹ ਮਨੁੱਖ ਦੀ ਬਿਰਤੀ ਹੈ। ਮਨੁੱਖ ਚੰਗੇ ਸੋਚ ਨੂੰ ਛੱਡ ਕੇ, ਗੁਣਾਂ ਨੂੰ ਛੱਡ ਕੇ, ਚੰਗੀ ਸਿੱਖਿਆ ਨੂੰ ਛੱਡ ਕੇ ਤੇ ਬੰਦੇ ਦੇ ਅੰਦਰੋਂ ਲੱਭਦਾ ਕੀ ਹੈ? ਬੋਲੋ, ਕਮੀਆਂ। ਇਹਦੀ ਕਮੀ ਕਿੱਥੇ ਹੈ, ਘਾਟ ਕਿੱਥੇ ਹੈ, ਇਹਦੇ ਵਿੱਚ ਕੋਈ ਕਮੀ ਹੋਵੇ ਤੇ ਫਿਰ ਮੈਂ ਜੱਗ ਜ਼ਾਹਰ ਕਰਾਂ, ਲੋਕਾਂ ਦੇ ਵਿੱਚ ਦੱਸਾਂ ਵੀ ਇਹਦੇ ਅੰਦਰ ਆਹ ਕਮੀ ਹੈ, ਇਹਨੂੰ ਨੀਵਾਂ ਝੁਕਾਵਾਂ। ਨਹੀਂ ਪਿਆਰਿਓ, ਜੇ ਕਿਸੇ ਦੇ ਔਗਣ ਤੁਸੀਂ ਢਕੋਗੇ ਨਾ, ਕਿਸੇ ਦੀ ਕਮੀ ਤੁਸੀਂ ਢਕੋਗੇ, ਤੇ ਯਾਦ ਰਹੇ ਗੁਰੂ ਕਲਗੀਆਂ ਵਾਲੇ ਨੇ ਤੇਰੀਆਂ ਕਮੀਆਂ ਢੱਕ ਦੇਣੀਆਂ ਨੇ। ਆਖੋ ਸਤਨਾਮ। ਤੁਸੀਂ ਕਿਸੇ ਦਾ ਭਲਾ ਕਰੋਗੇ, ਗੁਰੂ ਕਲਗੀਆਂ ਵਾਲੇ ਨੇ ਤੁਹਾਡਾ ਭਲਾ ਕਰ ਦੇਣਾ ਹੈ। ਗੁਰੂ ਨਾਨਕ ਨੇ ਤੁਹਾਡਾ ਭਲਾ ਕਰ ਦੇਣਾ ਹੈ। ਤੁਸੀਂ ਕਿਸੇ ਦਾ ਦੁੱਖ ਵੰਡਾਓਗੇ, ਕਿਸੇ ਦਾ ਦੁੱਖ ਸਮਝੋਗੇ, ਕਿਸੇ ਦੀ ਮਦਦ ਕਰੋਗੇ, ਤੇ ਗੁਰੂ ਕਲਗੀਆਂ ਵਾਲੇ ਨੇ ਕਿਸੇ ਨੂੰ ਪੁੱਛਣਾ ਨਹੀਂ ਤੇਰੀ ਮਦਦ ਕਰਨ ਲੱਗਿਆ। ਜਦ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਹਿ ਛੰਦਾ, ਤੁਧ ਸਭ ਕਿਛ ਮੈਨੂੰ ਸੌਂਪਿਆ ਜਾ ਤੇਰਾ ਬੰਦਾ। ਕਿਤੇ ਗੁਰੂ ਦਾ ਬੰਦਾ ਬਣ ਕੇ ਵੇਖ, ਕਿਤੇ ਗੁਰੂ ਵਾਲਾ ਹੋ ਕੇ ਵੇਖ।
ਕਿਸੇ ਸ਼ਾਇਰ ਨੇ ਲਿਖਿਆ, ਬੰਦਾ ਹੋ ਕੇ ਨਾ ਕੀਤੀ ਬੰਦਗੀ ਤੇ ਬੰਦਾ ਕਹਾਉਣ ਦਾ ਕੀ ਫਾਇਦਾ, ਸਾਧ ਹੋ ਕੇ ਮਨ ਨੂੰ ਸਾਧਿਆ ਨਾ ਤੇ ਸਾਧ ਕਹਾਉਣ ਦਾ ਕੀ ਫਾਇਦਾ। ਬੰਦਿਆ, ਜੇ ਬੰਦਾ ਹੋ ਕੇ ਬੰਦਾ ਨਹੀਂ, ਬੰਦਗੀ ਨਹੀਂ ਨਾ ਕਰਦਾ, ਤਾਂ ਫਿਰ ਤੂੰ ਬੰਦਾ ਗੰਦਗੀ ਦੇ ਨਾਲੋਂ ਵੀ ਗੰਦਾ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਸ, ਤੇਰੇ ਅੰਦਰ ਸਾਹ ਚੱਲਦੇ ਨੇ, ਤੂੰ ਰੱਬ ਦੀ ਬੰਦਗੀ ਕਰ, ਬੰਦਿਆਂ ਵਾਲੇ ਕੰਮ ਕਰ, ਇਦਾਂ ਦੇ ਕਰਮ ਨਾ ਕਰ। ਆਓ ਪਿਆਰਿਓ, ਆਪ ਬੜੇ ਪ੍ਰੇਮ ਬੜੇ ਪਿਆਰ ਦੇ ਨਾਲ ਗੁਰੂ ਦਰਬਾਰ ਦੇ ਅੰਦਰ ਬੈਠ ਕਰਕੇ, ਗੁਰੂ ਚਰਨਾਂ ਦੇ ਨਾਲ ਜੁੜ ਕਰਕੇ, ਘਰਾਂ ਦੇ ਵਿੱਚ ਬੈਠ ਕੇ ਸਾਡੇ ਚੈਨਲ ਦੇ ਜ਼ਰੀਏ ਦੇਸ਼ਾਂ ਵਿਦੇਸ਼ਾਂ ਦੇ ਵੀ ਸੰਗਤ Live ਸੁਣਦੀ ਹੈ। ਬੜਾ ਪਿਆਰ ਬੜਾ ਸਤਿਕਾਰ ਤੁਸੀਂ ਬਖਸ਼ਦੇ ਹੋ, ਭਾਵੇਂ ਮੈਂ ਇੰਨੇ ਸਤਿਕਾਰ ਦੇ ਯੋਗ ਨਹੀਂ ਆ, ਪਰ ਫਿਰ ਵੀ ਤਰਸ ਪਿਆ, ਮਿਹਰਮਤ ਹੋਈ ਸਤਿਗੁਰ ਸੱਜਣ ਮਿਲਿਆ। ਗੁਰੂ ਦੀ ਸੰਗਤ ਬਹੁਤ ਵੱਡੀ ਹੈ। ਜੇ ਗੁਰੂ 20 ਵਿਸਵੇ ਹੈ ਤੇ ਸੰਗਤ 21 ਵਿਸਵੇ ਹੈ, ਸੰਗਤ ਬਹੁਤ ਵੱਡੀ ਹੈ। ਜਿਹਦੇ ਸਿਰ ਤੇ ਸੰਗਤ ਦਾ ਹੱਥ ਹੋਵੇ, ਉਹਨੂੰ ਫਿਰ ਕਿਸੇ ਦੇ ਦਰ ਤੇ ਜਾਣ ਦੀ ਲੋੜ ਨਹੀਂ ਹੁੰਦੀ, ਉਹਨੂੰ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਹੁੰਦੀ। ਇਸੇ ਕਰਕੇ ਬੜਾ ਪਿਆਰ ਬੜਾ ਸਤਿਕਾਰ ਤੁਸੀਂ ਬਖਸ਼ਦੇ ਹੋ। ਬੜੇ ਪ੍ਰੇਮ ਦੇ ਨਾਲ ਗੁਰੂ ਦੀ ਬਾਣੀ, ਬਾਬਾ ਕਬੀਰ ਸਾਹਿਬ ਜੀ ਦੇ ਸ਼ਲੋਕਾਂ ਦੀ ਵਿਚਾਰ ਸੁਣਦੇ ਹੋ। ਦੇਸਾਂ ਵਿਦੇਸਾਂ ਦੇ ਵਿੱਚ ਸੰਗਤ ਆਪਣੇ ਘਰਾਂ ਦੇ ਵਿੱਚ LCDਆਂ ਦੇ ਰਾਹੀਂ, ਮੋਬਾਈਲਾਂ ਦੇ ਰਾਹੀਂ Live ਸੁਣਦੀ ਹੈ। ਸਭ ਦਾ ਤਹਿ ਦਿਲੋਂ ਧੰਨਵਾਦ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ। ਰਾਮ ਕਲੀ ਮਹੱਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰ ਤਾਂ ਪਾਇਆ ਸਹਿਜ ਸੇਤੀ।
ਰਾਗ ਰਤਨ ਪੁਰਵਾਰ
ਪਰੀਆਂ।